ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਆਜ਼ਾਦੀ ਦਿਹਾੜੇ ਦੀ ਰਾਤ ਸ਼ਹਿਰ ਦੇ 22 ਨੰਬਰ ਫਾਟਕ ਵਿਖੇ ਸਥਿਤ ਸਟਰੀਟ ਕਲੱਬ ਵਿੱਚ ਨੌਜਵਾਨਾਂ ਵੱਲੋਂ ਇੱਕ ਬਾਊਂਸਰ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਨੌਜਵਾਨ ਵੱਲੋਂ ਚਾਰ ਗੋਲੀਆਂ ਚਲਾਈਆਂ ਗਈਆਂ, ਜਿਨ੍ਹਾਂ ਵਿੱਚੋਂ ਇੱਕ ਗੋਲੀ ਬਾਊਂਸਰ ਦੀ ਬਾਂਹ ਤੇ ਅਤੇ ਦੂਸਰੀ ਵੱਖੀ ਨਾਲ ਖਹਿ ਕੇ ਲੰਘ ਗਈ। ਵਾਰਦਾਤ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਥਾਣਾ ਸਿਵਲ ਲਾਈਨ ਪੁਲਿਸ ਨੇ ਮੌਕੇ ਤੇ ਪੁੱਜ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜ਼ਖਮੀ ਨੂੰ ਇਲਾਜ ਵਾਸਤੇ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਜਦੋਂ ਬਾਊਂਸਰ ਦੇ ਭਰਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ
ਕੀ ਨਾਮ ਹੈ ਜੀ?
ਸਿਮਰਨਜੀਤ ਸਿੰਘ ਮਦੇਸ਼ਾ ਜੀ।
ਸਿਮਰਨ ਜੀ, ਕਿਹੜੀ ਜਗ੍ਹਾ ਹੋਈ ਹੈ, ਕਿਹੜਾ ਕਲੱਬ ਸੀ, ਕੀ ਹੋਇਆ?
ਮੈਨੂੰ ਐਕਚੁਅਲੀ ਕੱਲ੍ਹ ਰਾਤ ਤਕਰੀਬਨ 11:45 ਵਜੇ ਦੇ ਮੈਨੂੰ ਬ੍ਰਦਰ ਦਾ ਫੋਨ ਆਇਆ। ਮੇਰਾ ਬ੍ਰਦਰ ਸਟਰੀਟ ਕਲੱਬ ਦੇ ਵਿੱਚ ਐਂਟਰੀਆਂ ਵਗੈਰਾ ਪਾਉਂਦਾ ਅਤੇ ਉਹਨੇ ਮੈਨੂੰ ਦੱਸਿਆ ਕਿ ਵੀ ਮੇਰੇ ਗੋਲੀ ਲੱਗੀ ਹੈ ਅਤੇ ਮੈਨੂੰ ਉਸ ਗੱਲ 'ਤੇ ਯਕੀਨ ਨਹੀਂ ਹੋਇਆ ਕਿ ਵੀ ਮਤਲਬ ਐਵੇਂ ਕਿਵੇਂ ਮਤਲਬ ਹੋ ਗਿਆ ਕਿ ਵੀ ਗੋਲੀ ਲੱਗ ਗਈ। ਅਤੇ ਉਹ ਕਹਿੰਦਾ ਵੀ ਤੁਸੀਂ ਰਜਿੰਦਰਾ ਹੋਸਪਿਟਲ ਪਹੁੰਚੋ ਜਲਦੀ। ਅਤੇ ਮੈਂ ਚਲੋ ਉਸ ਚੀਜ਼ ਨੂੰ ਲੈ ਕੇ ਉੱਥੇ ਪਹੁੰਚਿਆ ਅਤੇ ਮੈਂ ਆਪਣੇ ਨਾਲ ਜਿਹੜੇ ਮਿੱਤਰ ਪਿਆਰੇ ਸੀਗੇ ਸਾਰਿਆਂ ਨੂੰ ਫੋਨ ਕਰਿਆ, ਰਿਸ਼ਤੇਦਾਰਾਂ ਨੂੰ ਫੋਨ ਕਰਿਆ ਕਿ ਵੀ ਇੱਦਾਂ ਇੱਦਾਂ ਕਰਕੇ ਗੱਲ ਹੋਈ ਹੈ। ਅਤੇ ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਕਿ ਵੀ ਜੋ ਕੱਲ੍ਹ ਰਾਤ ਕੋਈ ਚਾਰ ਮੁੰਡੇ ਸਟਰੀਟ ਕਲੱਬ ਦੇ ਵਿੱਚ ਆਏ ਸੀਗੇ ਅਤੇ ਉਹਨਾਂ ਨੇ ਕੋਈ ਡੀਜੇ ਪਿੱਛੇ ਇਹਨਾਂ ਦਾ ਕਲੇਸ਼ ਪਿਆ ਅਤੇ ਕਲੇਸ਼ ਦੇ ਰਿਲੇਟਿਡ ਇਹਨਾਂ ਨੇ ਚੱਲਦੇ ਮਤਲਬ ਜਿਹੜਾ ਉੱਥੇ ਫਾਇਰਿੰਗ ਸਟਾਰਟ ਕਰਤੀ, ਜਿਹੜੀ ਕਿ ਮਤਲਬ ਗੱਲ ਦੇ ਕੋਈ ਵਜ੍ਹਾ ਵੀ ਨਹੀਂ ਸੀਗੀ ਕੋਈ ਲੜਾਈ ਝਗੜੇ ਦਾ। ਬਟ ਉਹ ਜਿਹੜੇ ਮੁੰਡੇ ਸੀਗੇ ਕਿ ਉਹਨਾਂ ਨੇ ਪਿਸਟਲ ਕੱਢੀ ਅਤੇ ਜਿਵੇਂ ਮੇਰੇ ਭਰਾ ਨੇ, ਬ੍ਰਦਰ ਨੇ ਮੈਨੂੰ ਦੱਸਿਆ, ਅਤੇ ਉਹਨੇ ਸਿੱਧੀਆਂ ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ, ਜਿਹਦੇ ਵਿੱਚ ਕਿ ਦੋ ਗੋਲੀਆਂ ਮੇਰੇ ਬ੍ਰਦਰ ਦੇ ਲੱਗੀਆਂ ਨੇ। ਇੱਕ ਉਹਦੇ ਟਰਾਈਸੈਪ ਮਸਲ ਜਿਹੜਾ ਉਹਦਾ ਹੁੰਦਾ ਉਹਦਾ ਉਹਨੂੰ ਪਾੜ ਕੇ ਅੰਦਰ ਵੜੀ ਅਤੇ ਉਹਦੇ ਡੋਲੇ ਦੇ ਵਿੱਚ ਜਾ ਗੋਲੀ ਫਸ ਗਈ ਅਤੇ ਦੂਜੀ ਗੋਲੀ ਜਿਹੜੀ ਸੀ ਉਹਦੇ ਪੇਟ ਦੇ ਨਾਲ ਖਹਿ ਕੇ ਉਹ ਲੰਘ ਗਈ ਜੀ। ਤੀਜੀ ਗੋਲੀ ਜਿਹੜੀ ਸੀਗੀ ਇਹਨਾਂ ਦੀ ਚਲਾਉਂਦੇ ਹੋਏ ਜਿਹੜੀ ਸੀਗੀ ਉਹ ਫਟ ਗਈ। ਚੌਥੀ ਗੋਲੀ ਇਹਨਾਂ ਨੇ ਸ਼ਾਇਦ ਉਹਦੇ ਮਾਰੀ, ਉਹ ਕੰਧ 'ਚ ਵੱਜੀ, ਜਿਹੜੀ ਕਿ ਪੁਲਿਸ ਨੂੰ ਗੋਲੀ ਔਰ ਉਹਦਾ ਖੋਲ ਵਗੈਰਾ ਦਿੱਤਾ ਹੋਇਆ ਜੀ। ਟੋਟਲ ਚਾਰ ਫਾਇਰ ਉੱਥੇ ਹੋਏ ਨੇ ਜੀ। ਅਤੇ ਬ੍ਰਦਰ ਜੋ ਹੈ ਉਹ ਰਜਿੰਦਰਾ ਹੋਸਪਿਟਲ ਦੇ ਵਿੱਚ ਹੈ ਅਤੇ ਰਾਤ ਦੇ ਅਸੀਂ ਉੱਥੇ ਹੀ ਸੀਗੇ। ਮੈਂ ਹੁਣ ਫਿਰ ਉਹ ਥੋੜ੍ਹਾ ਆਇਆ ਸੀਗਾ ਘਰੇ ਉਹਦੇ ਵਾਸਤੇ ਖਾਣਾ ਵਗੈਰਾ ਲੈਣ। ਅਤੇ ਸਰ, ਇਹ 22 ਨੰਬਰ ਫਾਟਕ 'ਤੇ ਕਲੱਬ ਹੈ ਜੀ।
ਸਰ, ਸਟਰੀਟ ਕਲੱਬ ਕਿੱਥੇ ਹੈ, ਕਿਹੜੀ ਜਗ੍ਹਾ ਹੈ ਸਟਰੀਟ ਕਲੱਬ ਦੀ ਗੱਲ ਕਰ? ਹੂੰ ਹੂੰ
ਬ੍ਰਦਰ ਜੋ ਹੈ ਉਹ ਰਾਤ ਨੂੰ ਉੱਥੇ ਜੋਬ ਕਰਦਾ, ਉੱਥੇ ਐਂਟਰੀਆਂ ਵਗੈਰਾ ਪਾਉਂਦਾ।
ਕਾਰਨ ਕੀ ਰਿਹਾ ਕਿ ਦੇ ਲੇਟ ਰਾਤ ਸੀ ਡੀਜੇ ਦਾ ਕਾਰਨ ਜਾਂ ਟਾਈਮ ਹੋ ਚੁੱਕਾ ਸੀ, ਕੀ ਕਾਰਨ ਸੀਗਾ?
ਨਹੀਂ, ਐਕਚੁਅਲੀ ਜੋ ਟਾਈਮ ਸੀਗਾ ਜੀ ਉਹ ਕੋਈ ਜ਼ਿਆਦਾ ਨਹੀਂ ਸੀਗਾ। ਜਿਸ ਟਾਈਮ ਦੇ ਵਿੱਚ ਇਹ ਵਾਰਦਾਤ ਹੋਈ ਹੈ ਤਕਰੀਬਨ ਰਾਤ ਦੇ 11:15 ਟਾਈਮ ਸੀਗਾ। ਕਲੱਬ ਦਾ ਟਾਈਮ ਸਹੀ ਹੈ, ਰਾਤ ਨੂੰ 11 ਵਜੇ ਕਲੱਬ ਬੰਦ ਹੋ ਜਾਂਦਾ। ਬਟ ਲੇਕਿਨ ਇਹ ਜਿਹੜੇ ਮੁੰਡੇ ਸੀਗੇ ਕਹਿੰਦੇ ਵੀ ਤੁਸੀਂ ਡੀਜੇ ਚਲਾਓ ਅਤੇ ਡੀਜੇ ਪਿੱਛੇ ਕਲੇਸ਼ ਹੋਇਆ ਕਿ ਵੀ ਇਹ ਕਹਿੰਦੇ ਵੀ ਤੁਸੀਂ ਡੀਜੇ ਚਲਾਓ। ਬੌਂਸ ਆਪਣਾ ਜਿਹੜੇ ਉੱਥੇ ਦਾ ਸਟਾਫ ਸੀਗਾ ਉਹਨਾਂ ਨੇ ਮਨ੍ਹਾ ਕੀਤਾ, ਓਨਰ ਨੇ ਮਨ੍ਹਾ ਕੀਤਾ।
ਤੇ ਇਹ ਮੁੰਡਿਆਂ ਨੇ ਮਤਲਬ ਇਸ ਛੋਟੀ ਜਿਹੀ ਗੱਲ ਨੂੰ ਲੈ ਕੇ ਸਿੱਧੀਆਂ ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ।
ਸਰ, ਰਿਵੋਲਵਰ ਸੀ ਉਹ ਕੀ ਮਤਲਬ ਦੇਸੀ ਸੀ ਜਾਂ ਕੋਈ ਲਾਇਸੈਂਸੀ ਵਗੈਰਾ ਸੀ?
ਇਹਨਾਂ ਦੇ ਕੋਲ ਜਿਹੜੀ ਰਿਵੋਲਵਰ ਸੀਗੀ ਜੀ, ਉਹ ਸੀਗੀ ਪਿਸਟਲ ਸੀਗੀ ਜੀ, ਮੈਗਜ਼ੀਨ ਵਾਲੀ।
ਦੇਖਣ 'ਚ ਕੀ ਲੱਗਦਾ ਸੀ ਮਤਲਬ?
ਦੇਖੋ ਜੀ, ਸਿਲਵਰ ਕਲਰ ਦੀ ਸੀਗੀ।
ਲਾਇਸੈਂਸ ਵਾਲੀ ਸੀ, ਵਿਦਆਊਟ ਲਾਇਸੈਂਸ ਵਾਲੀ ਸੀ?
ਹਜੇ ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ ਕਿ ਉਹ ਲਾਇਸੈਂਸੀ ਸੀਗੀ ਜਾਂ ਉਹ ਕੋਈ 2 ਨੰਬਰ ਦਾ ਅਸਲਾ ਸੀਗਾ, ਉਹ ਹੁਣ ਪੁਲਿਸ ਹੀ ਸਾਨੂੰ ਦੱਸੇਗੀ ਜੀ।
ਕੋਈ ਪਛਾਣ ਹੋਈ ਦੋਸ਼ੀਆਂ ਦੀ, ਕੌਣ ਸੀਗੇ ਬੰਦੇ?
ਹਾਂਜੀ, ਉਹਨਾਂ ਦੇ ਬਾਰੇ ਥੋੜ੍ਹਾ ਮਤਲਬ ਸਾਨੂੰ ਪਤਾ ਲੱਗਿਆ ਕਿ ਵੀ ਉਹ ਕਿਸੇ ਦੇ ਰੈਫਰੈਂਸ ਦੇ ਉੱਤੇ ਉੱਥੇ ਕਲੱਬ ਦੇ ਵਿੱਚ ਆਏ ਸੀਗੇ। MD ਨੂੰ ਉਹਨਾਂ ਨੇ, ਜੋ ਓਨਰ ਹੈ ਕਲੱਬ ਦੇ, ਉਹਨਾਂ ਨੂੰ ਕਿਸੇ ਦਾ ਫੋਨ ਆਇਆ ਸੀਗਾ ਕਿ ਉਹਨਾਂ ਦੇ ਥਰੂ ਉਹ ਬੰਦੇ ਆਏ ਸੀਗੇ ਅਤੇ ਉਹ ਸਾਰੀ ਗੱਲ ਅਸੀਂ ਪੁਲਿਸ ਨੂੰ ਦੱਸ ਚੁੱਕੇ ਹਾਂ।
ਇਕੱਲੇ ਸੀ, ਨਾਲ ਕੋਈ ਕੁੜੀਆਂ ਵਗੈਰਾ ਵੀ ਨਾਲ ਸੀਗੀਆਂ?
ਨਹੀਂ, ਇਹ ਚਾਰ ਮੁੰਡੇ ਸੀਗੇ ਜੀ, ਕਾਲੇ ਰੰਗ ਦੀ ਥਾਰ ਗੱਡੀ ਦੇ ਵਿੱਚ ਇਹ ਆਏ ਸੀਗੇ। ਥਾਰ ਗੱਡੀ ਦੀ ਵੀ ਵੀਡੀਓ ਵਗੈਰਾ ਜਿਹੜੀਆਂ ਹੈਗੀਆਂ ਸਾਡੇ ਕੋਲ ਆਈਆਂ ਨੇ ਜੀ, ਅਤੇ ਉਹਦੇ ਵਿੱਚ ਬਟ ਥੋੜ੍ਹਾ ਨੰਬਰ ਵਗੈਰਾ ਉਹਦਾ ਨਹੀਂ ਪ੍ਰੋਪਰਲੀ ਗੱਡੀ ਦਾ ਦਿਖ ਰਿਹਾ ਹੈਗਾ, ਅਤੇ ਬਾਕੀ ਜੋ ਵੀ ਸਾਡੇ ਕੋਲ ਪ੍ਰੂਫ ਸੀਗੇ ਅਸੀਂ।
ਦੇਖਣ 'ਚ ਕਿਵੇਂ, ਸਟੂਡੈਂਟ ਵਗੈਰਾ ਸੀਗੇ ਜਾਂ ਕਿਵੇਂ?
ਦੇਖਣ ਨੂੰ ਨੋਰਮਲ ਮੁੰਡੇ ਸੀਗੇ ਜੀ, 26 26, 27 27 ਸਾਲ ਦੀ ਮੇਰੇ ਖਿਆਲ ਉਮਰ ਹੋਣੀ ਜੀ ਉਹਨਾਂ ਦੀ। ਅਤੇ ਹੁਣ ਉਹਨਾਂ ਦੇ ਕੋਲ ਅਸਲਾ ਹੁਣ ਸਰਕਾਰ ਨੇ ਉਹਨਾਂ ਨੂੰ ਦਿੱਤਾ ਜੀ ਕਿ ਉਹ 2 ਨੰਬਰ ਦਾ ਅਸਲਾ ਸੀਗਾ, ਉਹ ਤਾਂ ਹੁਣ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ ਜੀ।
ਕਿੱਦਾਂ ਦੀ ਕਾਰਵਾਈ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਹਾਂ ਜੀ ਜੋ ਦੇਖੋ ਜੀ ਮੇਰੇ ਬ੍ਰਦਰ ਦੇ ਗੋਲੀ ਲੱਗੀ ਹੈ, ਉਸ ਨੇ ਇਹਨਾਂ ਨੇ ਉਹਦੀ ਸਿੱਧੀ ਗੋਲੀ ਮਾਰੀ ਛਾਤੀ ਦੇ ਵਿੱਚ ਅਤੇ ਉਹਨੇ ਆਪਣੀ ਘੁਮਾ ਕੇ ਬਾਂਹ ਨੂੰ ਜਿਹੜਾ ਸੀਗਾ ਉਹ ਮੂਹਰੇ ਕੀਤਾ ਆਪਣੇ ਬਚਾਅ ਵਾਸਤੇ, ਤਾਂ ਉਹ ਗੋਲੀ ਉਹਦੇ ਸਿੱਧੀ ਜਾ ਕੇ ਟਰਾਈਸੈਪ ਮਸਲ ਦੇ ਵਿੱਚ ਲੱਗੀ ਹੈ ਅਤੇ ਉਹ ਅਗਰ ਉਹਦੀ ਬਾਂਹ ਅੱਗੇ ਨਾ ਆਉਂਦੀ ਤਾਂ ਉਹ ਗੋਲੀ ਉਹਦੀ ਛਾਤੀ 'ਚ ਲੱਗ ਜਾਂਦੀ ਔਰ ਸ਼ਾਇਦ ਉਹਦੀ ਮੌਕੇ 'ਤੇ ਮੌਤ ਹੋ ਜਾਂਦੀ।
ਕਲੱਬ ਵਿੱਚ ਅਸਲਾ ਅਲਾਊ ਹੈਗਾ ਕਲੱਬਾਂ 'ਚ?
ਨਹੀਂ ਸਰ, ਕਲੱਬ ਦੇ ਵਿੱਚ ਅਸਲਾ ਅਲਾਊਡ ਨਹੀਂ ਹੈਗਾ ਜੀ, ਪ੍ਰੋਪਰ ਚੈਕਿੰਗ ਹੁੰਦੀ ਹੈ। ਬਟ ਲੇਕਿਨ ਇਹ ਮੁੰਡੇ ਕਿਵੇਂ ਅੰਦਰ ਮਤਲਬ ਲੁਕੋ ਛੁਪੋ ਕੇ ਅੰਦਰ ਲੈ ਕੇ ਗਏ ਨੇ ਜੀ, ਉਹ ਹਜੇ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਨਹੀਂ ਤਾਂ ਨੀਚੇ ਪ੍ਰੋਪਰ ਮਸ਼ੀਨ ਹੈ ਕਿ ਜੋ ਪੂਰੀ ਬੋਡੀ ਨੂੰ ਸਕੈਨ ਕਰਕੇ ਮੁੰਡਿਆਂ ਦੇ ਖਾਸ ਕਰ ਸਟੈਗ ਐਂਟਰੀਆਂ ਜਿਹੜੀਆਂ ਹੁੰਦੀਆਂ ਨੇ ਅਤੇ ਉਹਦੇ ਨਾਲ ਇਹ ਚੈੱਕ ਕਰਕੇ ਅੰਦਰ ਐਂਟਰੀ ਕਰਦੇ ਨੇ। ਬਟ ਉਹ ਰਾਤ ਨੂੰ ਜਿਹੜੇ ਮੁੰਡੇ ਆਏ ਨੇ ਉਹ ਕਿਵੇਂ ਅੰਦਰ ਲੁਕੋ ਕੇ ਅਸਲਾ ਲਿਆਏ ਜੀ, ਉਹਦੇ ਬਾਰੇ ਹਜੇ ਜਾਣਕਾਰੀ ਨਹੀਂ ਹੈਗੀ ਜੀ।
ਕਲੱਬ ਵਿੱਚ ਹੋਈ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ, ਜਿਸ ਵਿੱਚ ਗੋਲੀਆਂ ਚਲਾਉਂਦਾ ਨੌਜਵਾਨ ਤੇ ਉਸ ਦੇ ਸਾਥੀ ਵੀ ਨਜ਼ਰ ਆ ਰਹੇ ਹਨ। ਪਟਿਆਲਾ ਤੋਂ ਸੀਨੀਅਰ ਸਟਾਫ ਰਿਪੋਰਟਰ ਨਵਦੀਪ ਢਿੰਗਰਾ ਦੀ ਰਿਪੋਰਟ, Punjabi Jagran.